ਚੈਨ ਤੇ ਰਾਤ ਦੀ ਨੀਂਦ ਖਤਮ ਹੋ ਗਈ ਸਾਡੇ ਪਰਿਵਾਰ ਦੀ ਵੀ ਇਹ ਸਾਡੇ ਨਾਲ ਕੀ ਭਾਣਾ ਵਰਤ ਗਿਆ ਕਿ ਐਡਾ ਵੱਡਾ ਠੱਗ ਸਾਨੂੰ ਕਿੱਥੋਂ ਟੱਕਰ ਗਿਆ।
ਬਾਬੂ ਜੀ ਡਰਾਫਟ ਬਣਾ ਕੇ ਲੈ ਗਏ। ਜਦੋਂ ਡਰਾਫਟ ਬਣਾ ਕੇ ਲੈ ਗਏ, ਕੋਰਟ ਦੇ ਹੁਕਮਾਂ ਮੁਤਾਬਕ ਰਜਿਸਟਰੀ ਨਹੀਂ ਕਰਾਈ।
ਸਤਿ ਸ਼੍ਰੀ ਅਕਾਲ ਜੀ, ਦਿਸ਼ਾ ਅਪਡੇਟ ਤੇ ਤੁਹਾਡਾ ਸਵਾਗਤ ਹੈ। ਮੈਂ ਹਰਮਨ ਮੀਆਂਪੁਰੀ। ਐਸਸੀਬੀਸੀ ਮਹਾਪੰਚਾਇਤ ਪੰਜਾਬ ਦੇ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਹੋਰਾਂ ਵੱਲੋਂ ਸੱਤ ਫੇਜ਼ ਦੀਆਂ ਲਾਈਟਾਂ ਤੇ ਪੱਕਾ ਮੋਰਚਾ ਲਾਇਆ ਗਿਆ, ਜਿੱਥੇ ਹਰ ਰੋਜ਼ ਪ੍ਰਸ਼ਾਸਨ ਤੋਂ ਤੰਗ ਪਰੇਸ਼ਾਨ ਲੋਕ ਆਪਣੇ ਮਸਲੇ ਲੈ ਕੇ ਆਉਂਦੇ ਰਹਿੰਦੇ ਨੇ। ਤਾਜ਼ਾ ਮਸਲਾ ਰਾਜਪੁਰੇ ਨੇੜੇ ਪਿੰਡ ਮਾਨਕਪੁਰ ਦਾ ਹੈ। ਉਹਨਾਂ ਦੇ ਉੱਥੋਂ ਦੇ ਵਸਨੀਕ ਸ਼ਾਮ ਸੁੰਦਰ ਵਧਵਾ ਜੀ ਦਾ ਕੋਈ ਮਾਮਲਾ ਹੈ। ਸੋ ਕੀ ਮਾਮਲਾ ਸਾਰਾ ਜਾਣਾਂਗੇ। ਵਧਵਾ ਸਾਹਿਬ, ਕੀ ਹੈ ਮਾਮਲਾ ਸਾਰਾ?
ਇਸ ਤਰ੍ਹਾਂ ਹੈ ਕਿ ਮੈਂ ਸ਼ਾਮ ਸੁੰਦਰ ਵਧਵਾ ਰਾਜਪੁਰੇ ਦਾ ਨਿਵਾਸੀ ਹਾਂ। 21/4/23 ਨੂੰ ਮੈਂ ਗੱਜੂ ਖੇੜੇ ਦੇ ਵਿੱਚ ਓਮ ਪ੍ਰਕਾਸ਼ ਸਚਦੇਵਾ, ਜੋ ਆਪਣੇ ਆਪ ਨੂੰ ਆਰਕੀਟੈਕਟ ਐਸੋਸੀਏਸ਼ਨ ਦਾ ਜਨਰਲ ਸੈਕਟਰੀ ਪੰਜਾਬ ਕਹਿੰਦਾ ਹੈ, ਉਹਦੇ ਨਾਲ ਇੱਕ ਐਗਰੀਮੈਂਟ ਕੀਤਾ। ਉਹਦੇ ਵਿੱਚ ਉਹ ਜ਼ਮੀਨ ਜਿਹੜੀ ਸੀਗੀ ਉਹਦੇ ਨਾਮ ਸੀਗੀ, ਕੁਛ ਉਹਦੀ ਘਰ ਵਾਲੀ ਦੇ ਨਾਮ ਸੀਗੀ ਤੇ ਕੁਛ ਉਹਦੀ ਭੈਣ ਦੇ ਨਾਮ ਸੀਗੀ, ਤੇ ਤਿੰਨਾਂ ਨੇ ਮੇਰੇ ਨਾਲ ਐਗਰੀਮੈਂਟ ਕੀਤਾ ਤੇ 24/10/24 ਦੀ ਜਿਹੜੀ ਹੈ ਡੇਟ ਹੈ, ਜਿਹੜੀ ਹੈ 6 ਮਹੀਨੇ ਦੀ ਪਾਤੀ ਵੀ ਅਸੀਂ ਰਜਿਸਟਰੀ ਕਰਾਵਾਂਗੇ। ਉਹ ਜਦੋਂ ਬਿਆਨਾ ਸਾਈਨ ਹੋ ਗਿਆ, ਸਭ ਕੁਝ ਹੋ ਗਿਆ, ਉਹਦਾ ਇੱਕ ਮਹੀਨੇ ਬਾਅਦ ਮੇਰੇ ਕੋਲ ਫੋਨ ਆਇਆ ਕਿ ਸ਼ਾਮ ਜੀ, ਆਪਾਂ ਇਹ ਜ਼ਮੀਨ ਤੁਹਾਡੀ ਵਿਕਵਾ ਦਈਏ, ਤੁਹਾਨੂੰ ਪ੍ਰੋਫਿਟ ਹੋ ਜਾਏਗਾ। ਮੈਂ ਕਿਹਾ ਮੈਂ ਇਹ ਜ਼ਮੀਨ ਨਹੀਂ ਵੇਚਣੀ, ਮੈਂ ਆਪਣੇ ਬੱਚਿਆਂ ਵਾਸਤੇ ਲਈ ਹੈ, ਇਸ ਕਰਕੇ ਉਹਨਾਂ ਨੂੰ ਰੱਖਣੀ ਹੈ। ਤਾਂ ਉਹਦੇ ਮਨ ਦੇ ਵਿੱਚ ਬੇਈਮਾਨ ਆ ਗਿਆ। ਡੇਢ ਮਹੀਨੇ ਬਾਅਦ ਮੈਨੂੰ ਲੀਗਲ ਨੋਟਿਸ ਭੇਜਦਾ ਹੈ ਕਿ ਤੁਹਾਡੀ ਜਿਹੜੀ ਹੈ ਮੇਰੇ ਕੋਲ 70 ਲੱਖ ਰੁਪਇਆ ਅਮਾਉਂਟ ਨਹੀਂ ਆਈ, ਜਾਂ ਤਾਂ ਉਹ ਅਮਾਉਂਟ ਦੇ ਦਿਓ ਜਾਂ ਮੈਂ ਇਹਨੂੰ ਜਿਹੜਾ ਹੈ ਬਿਆਨਾ ਜਿਹੜਾ ਹੈ ਰੱਦ ਸਮਝਾਂਗਾ। ਤਾਂ ਸਾਡੇ ਜਦੋਂ ਇਹ ਲੀਗਲ ਨੋਟਿਸ ਆਇਆ, ਹਾਂਜੀ, ਜਦੋਂ ਇਹ ਜਿਹੜਾ ਲੀਗਲ ਨੋਟਿਸ ਮੇਰੀ ਆਇਆ, ਮੇਰੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ।
ਬਿਆਨੇ ਦੀ ਅਮਾਉਂਟ?
ਮੇਰਾ ਦਿਨ ਦੀ ਚੈਨ ਤੇ ਰਾਤ ਦੀ ਨੀਂਦ ਖਤਮ ਹੋ ਗਈ ਸਾਡੇ ਪਰਿਵਾਰ ਦੀ ਵੀ ਇਹ ਸਾਡੇ ਨਾਲ ਕੀ ਭਾਣਾ ਵਰਤ ਗਿਆ ਕਿ ਐਡਾ ਵੱਡਾ ਠੱਗ ਸਾਨੂੰ ਕਿੱਥੋਂ ਟੱਕਰ ਗਿਆ। ਤਾਂ ਜਦੋਂ ਅਸੀਂ ਇਹਦੇ ਕੋਲ ਘਰ ਗਏ ਚੱਲ ਕੇ, ਤਾਂ ਇਹ ਘਰ ਹੋਣ ਦੇ ਬਾਵਜੂਦ ਵੀ ਇਹਦੀ ਜਨਾਨੀ ਕਹਿੰਦੀ ਹੈ ਜੀ ਉਹ ਤਾਂ ਇਸ ਟਾਈਮ ਨਹੀਂ ਮਿਲੇਗਾ ਤੁਹਾਨੂੰ, ਪਰ ਅਸੀਂ ਟਾਈਮ ਦੇਵਾਂਗੇ, ਉਸ ਤੋਂ ਬਾਅਦ ਜਿਹੜਾ ਹੈ ਤੁਹਾਨੂੰ ਇਹ ਮਿਲਣਗੇ। ਚਲੋ, ਇੱਕ ਇਹਨਾਂ ਦਾ ਪਿੰਡ ਦਾ ਪਤਵੰਤਾ ਸੱਜਣ ਸੀਗਾ, ਸ਼ਾਮ ਨੂੰ ਉਹਨੂੰ ਫੋਨ ਕਰਦਾ ਹੈ, ਕਹਿੰਦਾ ਤੁਹਾਡੀ ਹਿੰਮਤ ਕਿਵੇਂ ਹੋ ਗਈ ਕਿ ਮੇਰੇ ਘਰ ਬਗੈਰ ਟਾਈਮ ਲਿੱਤੇ ਤੁਸੀਂ ਮੇਰੇ ਘਰ ਆ ਗਏ? ਮਤਲਬ ਕਿ ਉਹਨੂੰ ਇਹ ਜਿਹੀਆਂ ਧਮਕੀਆਂ ਦੇਣ ਵਾਲੀਆਂ। ਚਲੋ, ਕੁੱਲ ਮਿਲਾ ਕੇ ਇਹਨੇ ਸਾਨੂੰ 6 ਮਹੀਨੇ ਕੋਈ ਰਸਤਾ ਨਹੀਂ ਦਿੱਤਾ। ਅਸੀਂ ਫਿਰ ਆਪਣੀ ਕੋਰਟ 'ਚ, ਤਹਿਸੀਲ 'ਚ ਜਾ ਕੇ ਆਪਣੀ ਹਾਜ਼ਰੀ ਲਵਾਈ। ਉਸ ਦੇ ਬਾਵਜੂਦ ਵੀ ਅਸੀਂ ਇਹਨੂੰ ਫਿਰ ਹੱਥ ਬੰਨ੍ਹ ਕੇ ਬੇਨਤੀ ਕਰਦੇ ਰਹੇ ਵੀ ਰਜਿਸਟਰੀ ਕਰਾ ਦੇ, ਰਜਿਸਟਰੀ ਕਰਾ ਦੇ। ਆਨੇ ਬਹਾਨੇ ਸੌ ਇਹਨੇ ਜਿਹੜਾ ਸਾਨੂੰ ਟਾਈਮ ਹੋਰ ਸਾਲ ਲੰਘਾਤਾ।
ਸਗੋਂ ਅਸੀਂ ਹਾਰ ਕੇ ਜਦੋਂ ਇਹਦੀ ਜਿਹੜੀ ਹੈ ਡੀਆਈਜੀ ਨੂੰ ਜਿਹੜੀ ਹੈ ਇਹਦੀ ਰਿਪੋਰਟ ਕੀਤੀ ਕਿ ਇੱਕ ਤਾਂ ਸਾਡਾ ਇਹ ਜਿਹੜਾ ਹੈ ਰਕਮ ਹੜੱਪੀ ਬੈਠਾ ਹੈ, ਦੂਜਾ ਇਹ ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦਾ ਹੈ ਔਰ ਇਹ ਕਹਿੰਦਾ ਵੀ ਮੈਂ ਆਪਣੇ ਜਨਾਨੇ ਤੋਂ ਤੁਹਾਡੇ ਝੂਠੇ ਪਰਚੇ ਪਵਾ ਦਾਂਗਾ, ਵੀ ਸਾਨੂੰ ਇਨਸਾਫ ਦਿੱਤਾ ਜਾਵੇ। ਤਾਂ 3 ਮਹੀਨੇ ਇਨਕੁਆਇਰੀ ਹੋਣ ਦੇ ਬਾਵਜੂਦ ਡੀਏ ਲੀਗਲ ਦੀ ਰਿਪੋਰਟ ਨਾਲ ਇਹਦੇ ਤੇ ਜਿਹੜਾ ਹੈ ਪਰਚਾ ਦਰਜ ਹੋਇਆ 420 ਦਾ ਔਰ ਦੂਜਾ ਫੌਜਦਾਰੀ ਦਾ। ਤਾਂ ਜਦੋਂ ਇਹ ਹੋਇਆ ਤਾਂ ਫਿਰ ਇਹ ਜਦੋਂ ਸੈਸ਼ਨ ਕੋਰਟ 'ਚ ਗਿਆ ਤਾਂ ਉੱਥੇ ਜਾ ਕੇ ਇਹ ਆਪਣੇ ਬਿਆਨ ਦਿੱਤੇ, ਇਹਦੀ ਘਰ ਵਾਲੀ ਨੇ, ਇਹਦੀ ਭੈਣ ਨੇ ਔਰ ਆਪ, ਕਿ ਸਾਡੇ ਕੋਲ 80 ਲੱਖ ਰੁਪਈਆ ਆਇਆ ਵਾ। ਤਾਂ ਜੱਜ ਸਾਹਿਬ ਕਹਿੰਦੇ ਵੀ ਇਹ ਮੰਨਦਾ ਹੈਗਾ? ਮੈਂ ਕਿਹਾ ਮੈਂ ਰਜਿਸਟਰੀ ਕਰਾਣੀ ਹੈ। ਤਾਂ
ਤੁਹਾਡੇ ਕੋਲ ਬਿਆਨੇ ਦੀ ਜੋ ਰਕਮ ਦਿੱਤੀ ਹੈ, ਉਹ ਬਾਈ ਕੈਸ਼ ਦਿੱਤੀ, ਉਹਦਾ ਕੋਈ ਪ੍ਰੂਫ ਹੈ?
ਸਾਰੇ ਪ੍ਰੂਫ ਨੇ ਜੀ, ਇਹ ਦੇਖੋ ਮੇਰੇ ਕੋਲ ਕੱਲੇ ਕੱਲੇ ਪ੍ਰੂਫ ਨੇ, ਮੈਂ ਦਿਖਾਏ ਵੀ ਨੇ, ਜੇ ਹੁਣ ਕਹੋਗੇ ਦੁਬਾਰਾ ਹਰ ਚੀਜ਼ ਦਾ ਪ੍ਰੂਫ ਹੈ, ਠੀਕ ਹੈ। ਤਾਂ ਉਹ ਜਿਹੜਾ ਹੈ ਉੱਥੇ ਜਾ ਕੇ ਮੰਨ ਗਿਆ ਵੀ ਮੇਰੇ ਕੋਲ 80 ਲੱਖ ਆਇਆ ਵਾ, ਅਸੀਂ ਸਮਝੌਤਾ ਕਰਨ ਵਾਸਤੇ ਤਿਆਰ ਹਾਂ। ਤਾਂ ਉਹ ਮੀਡੀਏਸ਼ਨ 'ਚ ਕੇਸ ਭੇਜਿਆ ਗਿਆ। ਉੱਥੇ ਵੀ ਸਾਡੀਆਂ 3 ਮੀਟਿੰਗਾਂ ਹੋਈਆਂ। 3 ਮੀਟਿੰਗਾਂ ਦੇ ਵਿੱਚ ਮੇਰੀ ਇੱਕੋ ਗੱਲ ਸੀਗੀ ਕਿ ਮੈਂ ਰਜਿਸਟਰੀ ਕਰਾਉਣ ਵਾਸਤੇ ਤਿਆਰ ਹਾਂ, ਤੁਸੀਂ ਪੈਸੇ ਜਮ੍ਹਾਂ ਮੇਰੇ ਤੋਂ ਕਰਾਓ ਤੇ ਰਜਿਸਟਰੀ ਕਰਾਓ। ਉੱਥੇ ਫਿਰ ਉਹ ਕਹਿੰਦਾ ਜ਼ਮੀਨ ਦੇ ਰੇਟ ਵੱਧ ਗਏ ਨੇ, ਮੈਂ ਰਜਿਸਟਰੀ ਨਹੀਂ ਕਰਾਉਣੀ। ਤਾਂ ਉੱਥੇ ਜਦੋਂ ਉਹ ਵਾਪਸ ਗਿਆ ਤਾਂ ਹਾਈ ਕੋਰਟ ਨਾ ਆਪਣੇ ਸੈਸ਼ਨ ਕੋਰਟ ਨੇ ਉਹਦੀ ਬੇਲ ਜਿਹੜੀ ਹੈ ਰਿਜੈਕਟ ਕਰਤੀ ਤੇ ਉਹਨੂੰ ਜਿਹੜਾ ਹੈ ਦੂਜੇ ਦਿਨ ਪੁਲਿਸ ਨੇ ਅਰੈਸਟ ਕਰ ਲਿਆ। ਉਹ 2-2.5 ਮਹੀਨੇ ਜੇਲ੍ਹ ਰਿਹਾ। ਫਿਰ ਉਸ ਤੋਂ ਬਾਅਦ ਹਾਈ ਕੋਰਟ ਗਏ। ਹਾਈ ਕੋਰਟ ਦੇ ਵਿੱਚ ਵੀ ਜਾ ਕੇ ਉਹਨੇ ਉਹੀ ਕਿਹਾ ਕਿ ਮੈਂ ਸਮਝੌਤਾ ਕਰਨ ਵਾਸਤੇ ਤਿਆਰ ਹਾਂ। ਸਾਡੇ ਵਕੀਲ ਔਰ ਅਸੀਂ ਕਹਿਣ ਲੱਗੇ ਵੀ ਅਸੀਂ ਰਜਿਸਟਰੀ ਕਰਾਉਣ ਵਾਸਤੇ ਤਿਆਰ ਹਾਂ। ਸਾਡੇ ਉੱਥੇ ਫਿਰ 2 ਮੀਟਿੰਗਾਂ ਹੋਈਆਂ, 3, ਉੱਥੇ ਫਿਰ ਉਹ ਮੁੱਕਰ ਜਾਂਦਾ, ਕਹਿੰਦਾ ਜ਼ਮੀਨਾਂ ਦੇ ਰੇਟ ਵੱਧ ਗਏ, ਮੈਂ ਨਹੀਂ ਕਰਾਉਣਾ। ਉੱਥੇ ਫਿਰ ਜਿਹੜੀ ਹੈ 3 ਮਹੀਨੇ ਦੀ ਇਹਦੀ ਡੇਟ ਪੈ ਜਾਂਦੀ ਹੈ। ਡੇਟ ਪੈਣ ਤੋਂ ਬਾਵਜੂਦ ਉਹ ਕੀ ਕਰਦਾ ਹੈ, ਹੁਸ਼ਿਆਰੀ ਔਰ ਚਲਾਕੀ, ਕਿਉਂਕਿ ਦੇਖੋ ਇਹ ਗਿਰਗਟ ਦੀ ਤਰ੍ਹਾਂ ਰੰਗ ਬਦਲਦਾ ਹੈ, ਇਹ ਜਿਹੜਾ ਹੈ ਬਹਿਰੂਪਿਆ ਹੈ। ਹਾਈ ਕੋਰਟ ਦਾ ਹਾਲੇ ਕੋਈ ਆਰਡਰ ਨਹੀਂ ਆਇਆ, ਇਹ ਸੁਪਰੀਮ ਕੋਰਟ ਚਲਾ ਗਿਆ। ਜਦੋਂ ਸੁਪਰੀਮ ਕੋਰਟ ਗਿਆ, ਸੁਪਰੀਮ ਕੋਰਟ ਨੇ ਇਹਨੂੰ ਫਟਕਾਰ ਲਗਾਈ ਕਿ ਜਦੋਂ ਤੇਰਾ ਹਾਲੇ ਪੈਂਡਿੰਗ ਜਿਹੜਾ ਹੈ ਹਾਈ ਕੋਰਟ ਦੇ ਵਿੱਚ ਹੈ, ਵੀ 3/12 ਨੂੰ ਪਹਿਲਾਂ ਉੱਥੇ ਜਾ ਕੇ ਸਿਲੰਡਰ ਕਰ, ਉਸ ਤੋਂ ਬਾਅਦ ਜਿਹੜੀ ਹੈ। ਜਦੋਂ 3/12 ਨੂੰ ਇੱਥੇ ਸਿਲੰਡਰ ਕੀਤਾ ਹਾਈ ਕੋਰਟ ਦੇ ਵਿੱਚ, ਜਦੋਂ ਜੱਜ ਸਾਹਿਬ ਨੇ ਸਾਰੀ ਜਾਂਚ ਪੜਤਾਲ ਕੀਤੀ ਤਾਂ ਆਪਣੇ ਉਹਨੇ ਆਰਡਰਾਂ ਦੇ ਵਿੱਚ ਸਾਫ਼ ਤੌਰ ਤੇ ਲਿਖਿਆ ਕਿ ਸ਼ੁਰੂ ਦੇ ਵਿੱਚ ਇਹ ਲੱਗਦਾ ਹੈ ਕਿ ਇਹ ਸਿਵਲ ਮੈਟਰ ਹੈਗਾ, ਪਰ ਜਦੋਂ ਜਾਂਚ ਪੜਤਾਲ ਕਾਗਜ਼ਾਂ ਦੀ ਕੀਤੀ ਜਾਂਦੀ ਹੈ ਜਾਂ ਦੂਜੇ ਪੱਖ ਸੁਣਿਆ ਜਾਂਦਾ ਹੈ ਤਾਂ ਇਸ ਤੋਂ ਸਪਸ਼ਟ ਜ਼ਾਹਰ ਹੁੰਦਾ ਹੈ ਕਿ ਜ਼ਮੀਨਾਂ ਦੇ ਰੇਟ ਵੱਧ ਚੁੱਕੇ ਨੇ। ਇਹ ਓਮ ਪ੍ਰਕਾਸ਼ ਸਚਦੇਵਾ ਤੇ ਇਹਦਾ ਪਰਿਵਾਰ ਜਿਹੜਾ ਹੈ ਬੇਈਮਾਨੀ ਤੇ ਆ ਗਿਆ ਹੈਗਾ ਤੇ ਇਹਦੀ ਮਨਸ਼ਾ ਜਿਹੜੀ ਹੈ ਕ੍ਰਿਮੀਨਲ ਹੋ ਚੁੱਕੀ ਹੈ, ਇਸ ਕਰਕੇ ਇਹਨੂੰ ਜਿਹੜੀ ਹੈ ਜ਼ਮਾਨਤ ਦੇਣੀ ਵੀ ਨਹੀਂ ਬਣਦੀ। ਤਾਂ ਉਸੇ ਟਾਈਮ ਉਹ ਉਹਨੂੰ ਦੁਬਾਰਾ ਜੇਲ੍ਹ 'ਚ ਭੇਜ ਦਿੰਦੇ ਨੇ ਹਾਈ ਕੋਰਟ ਦੇ ਜੱਜ ਸਾਹਿਬਾਨ। ਤਾਂ ਉਸ ਤੋਂ ਬਾਅਦ ਜਿਹੜਾ ਹੈ ਫਿਰ ਇਹ ਜੇਲ੍ਹ ਚਲਾ ਜਾਂਦਾ ਹੈ, ਫਿਰ ਇਹ ਦੁਬਾਰਾ ਸੁਪਰੀਮ ਕੋਰਟ ਜਾਂਦਾ ਹੈ। ਸੁਪਰੀਮ ਕੋਰਟ ਦੇ ਵਿੱਚ ਵੀ ਜਾ ਕੇ ਉਹਨੂੰ ਤਰਸ ਦੇ ਆਧਾਰ ਦੇ ਉੱਤੇ ਕਿ 2 ਵਾਰੀ ਪਹਿਲਾਂ ਵੀ ਜੇਲ੍ਹ 'ਚ ਆਇਆ, ਹੁਣ 2 ਮਹੀਨੇ ਫਿਰ ਹੋ ਗਏ ਨੇ, ਤਾਂ ਉਹ ਤਰਸ ਦੇ ਆਧਾਰ ਦੇ ਉੱਤੇ ਇਹਨੂੰ ਜਿਹੜੀ ਹੈ ਬੇਲ ਦਿੰਦੇ ਨੇ। ਜਦ ਕਿ ਇਹਦੇ ਨਾਲ ਕੋਈ ਧੱਕਾ ਨਹੀਂ ਹੋਇਆ, ਕੋਈ ਬੇਇਨਸਾਫੀ ਨਹੀਂ ਹੋਈ। ਜਿਹੜਾ ਪੁਲਿਸ ਨੇ ਵੀ ਅਰੈਸਟ ਕੀਤਾ ਸੀਗਾ, ਕਿਉਂਕਿ ਜਿਹੜੀ ਇਹਨੂੰ 22/7 ਤੱਕ ਜਿਹੜੀ ਹੈ ਅਰੈਸਟ ਸਟੇ ਮਿਲੀ ਸੀਗੀ, ਸਮਝੌਤੇ ਤੱਕ ਮਿਲੀ ਸੀਗੀ। ਜਦੋਂ ਸਮਝੌਤਾ ਅਨਸੈਟਲ ਹੋ ਗਿਆ 23 ਤਰੀਕ ਨੂੰ ਜੱਜ ਸਾਹਿਬ ਨੇ 24 ਤਰੀਕ ਬਾਅਦ ਹੀ ਅਰੈਸਟ ਸਟੇ ਕੰਟੀਨਿਊ ਨਹੀਂ ਕੀਤੀ, ਨਾ ਇਹਨੂੰ ਦਿੱਤੀ, ਤਾਂ 23 ਤਰੀਕ ਨੂੰ ਪੁਲਿਸ ਨੇ ਅਰੈਸਟ ਕਰਨਾ ਹੀ ਸੀਗਾ। ਇਹ ਹੁਣ ਪੁਲਿਸ ਦੇ ਵੀ ਖਿਲਾਫ ਚੱਲਦਾ ਹੈ, ਕਹਿੰਦਾ ਮੈਨੂੰ ਅਰੈਸਟ। ਇਹ ਜਦ ਕਿ ਬਹੁਤ ਵੱਡਾ ਠੱਗ, ਜਾਲਸਾਜ਼, ਗਿਰਗਿਟ ਦਾ ਰੰਗ ਬਦਲਣ ਵਾਲਾ, ਬਹੁ ਰੂਪਿਆ, ਮੈਂ ਕਹਿੰਦਾ ਨਟਵਰ ਲਾਲ ਤੋਂ ਵੀ ਇਹ ਉਹਦਾ ਵੀ ਜਿਹੜਾ ਹੈ 10 ਗੁਣਾ ਵੱਡਾ ਉਹਦਾ ਮਤਲਬ ਕਿ ਦਿਮਾਗ ਹੈ ਇਹਦਾ। ਤੇ ਹੁਣ ਅੱਜ ਤੋਂ ਹਫਤਾ ਪਹਿਲਾਂ ਵੀ ਸਾਡੇ ਪ੍ਰਧਾਨ ਜੀ ਨੇ ਬਲਵਿੰਦਰ ਜੀ ਜਿਹੜਾ ਹੈ ਕੁੰਭੜਾ ਸਾਹਿਬ, ਇਹਨਾਂ ਨੂੰ ਵੀ ਗੁੰਮਰਾਹ ਕਰ ਗਿਆ। ਕਹਿੰਦਾ ਜੀ ਦੇਖੋ ਜੀ, ਇਹ ਸਿਵਲ ਮੈਟਰ ਬਣਦਾ ਸੀਗਾ ਤੇ ਜਿਹੜਾ ਹੈ ਸਾਡੇ ਤੇ ਕ੍ਰਿਮੀਨਲ ਜਿਹੜਾ ਹੈ ਫੌਜਦਾਰੀ ਕਰਤਾ। ਬਈ ਤੂੰ 70 ਲੱਖ ਦੀ ਠੱਗੀ ਮਾਰ ਰਿਹਾ, ਕ੍ਰਿਮੀਨਲ ਤਾਂ ਬਣਨਾ ਹੀ ਬਣਨਾ ਭਾਈ। ਉਸ ਕਰਕੇ ਜਿਹੜਾ ਹੈ ਦੇਖੋ, ਨਾ ਤਾਂ ਇਹਨੂੰ ਲੋਅਰ ਕੋਰਟ ਨੇ, ਨਾ ਸੈਸ਼ਨ ਕੋਰਟ ਨੇ, ਨਾ ਹਾਈ ਕੋਰਟ ਨੇ, ਨਾ ਸੁਪਰੀਮ ਕੋਰਟ ਨੇ ਇਹਦੀ ਇੱਕ ਨਹੀਂ ਸੁਣੀ ਕਿ ਤੂੰ ਜਿਹੜਾ ਹੈ ਝੂਠਾ ਕ੍ਰਿਮੀਨਲ ਬੰਦਾ ਹੈਗਾ, ਠੱਗੀਬਾਜ਼ ਬੰਦਾ ਹੈਗਾ, ਇਸ ਕਰਕੇ ਤੈਨੂੰ ਕੋਈ ਰਿਲੀਫ ਨਹੀਂ ਮਿਲਣੀ। ਇਸ ਕਰਕੇ ਇਹ ਹੁਣ ਵੀ ਜਿਹੜਾ ਹੈ ਇਹਨੇ ਇੱਕ ਪਹਿਲਾਂ ਪਟੀਸ਼ਨ ਪਾਈ ਸੀਗੀ ਹਾਈ ਕੋਰਟ ਦੇ ਵਿੱਚ, ਉੱਤੇ ਕਹਿੰਦਾ ਸੀਗਾ ਸ਼ਾਮ ਸੁੰਦਰ ਵਧਵੇ ਤੋਂ ਮੇਰੇ ਪਰਿਵਾਰ ਦੇ 7 ਜੀਆਂ ਨੂੰ ਜਾਨ ਤੋਂ ਖਤਰਾ ਹੈ। ਤਾਂ ਹਾਈ ਕੋਰਟ ਨੇ ਇਹਦੀ ਜਿਹੜੀ 2 ਡੇਟਾਂ ਦੀ ਸੁਣਵਾਈ ਕੀਤੀ ਤਾਂ ਉਹਦੇ 'ਚ ਇੱਕ ਨਿਚੋੜ ਕੱਢਿਆ ਕਿ ਤੇਰਾ ਜਿਹੜਾ ਜ਼ਮੀਨੀ ਦਾ ਇਹ ਜਿਹੜਾ ਮਾਮਲਾ ਚੱਲ ਰਿਹਾ ਹੈਗਾ, ਤੂੰ ਪੈਸੇ ਹੜੱਪਣਾ ਚਾਹੁੰਦਾ, ਇਸ ਕਰਕੇ ਤੇਰੀ ਜਾਨ ਨੂੰ ਕੋਈ ਖਤਰਾ ਨਹੀਂ, ਇਹ ਪਟੀਸ਼ਨ ਰੱਦ ਕੀਤੀ ਜਾਂਦੀ ਹੈ। ਅਗਰ ਤੈਨੂੰ ਫਿਊਚਰ ਦੇ ਵਿੱਚ ਕਿਤੇ ਹੋਏਗਾ ਤਾਂ ਸਾਡੇ ਕੋਲ ਵਾਪਸ ਆ ਜੀ। ਹੁਣ ਇੱਕ ਨਵੀਂ ਹੋਰ ਇਹਨੇ ਪਟੀਸ਼ਨ ਪਾਈ ਹੈ, ਪੁਲਿਸ ਦੇ ਖਿਲਾਫ ਵੀ ਪਾਈ ਹੈ ਕਿ ਮੈਨੂੰ ਜਿਹੜਾ ਹੈ ਗਲਤ ਅਰੈਸਟ ਕੀਤਾ ਹੈ, ਜਦ ਕਿ ਦੇਖੋ ਇਹਨੂੰ ਕੋਈ ਸਟੇ ਨਹੀਂ ਸੀਗੀ, ਕੋਈ ਇਹਦੀ ਜ਼ਮਾਨਤ ਨਹੀਂ ਸੀਗੀ, ਤਾਂ ਉਹਨੂੰ ਅਰੈਸਟ ਕਰਨ ਪੁਲਿਸ ਦਾ ਜਿਹੜਾ ਹੈ ਕਾਨੂੰਨੀ ਰਾਈਟ ਸੀਗਾ, ਉਹ ਉਸ ਕਰਕੇ ਉਹਨੂੰ ਕੀਤਾ ਹੈ। ਹੁਣ ਉਹਦੇ ਕਰਕੇ ਵੀ ਜਿਹੜਾ ਹੈ ਇਹਨੂੰ ਪੁਲਿਸ ਦੇ ਵਿੱਚ ਪਟੀਸ਼ਨ ਪਾਈ ਹੈ, ਤਾਂ ਉੱਥੇ ਜਦੋਂ ਜਵਾਬ ਦੇਗੀ ਪੁਲਿਸ, ਕਿਉਂਕਿ ਸਾਰਾ ਕਾਨੂੰਨੀ ਕਾਗਜ਼ਾਂ 'ਚ ਚੱਲਣਾ ਹੈ, ਤਾਂ ਉਹ ਵੀ ਜਿਹੜੀ ਹੈ ਅਰੈਸਟ ਟੁੱਟ ਜਾਣੀ ਹੈ ਔਰ ਉਹ ਵੀ ਖਾਰਜ ਹੋ ਜਾਣੀ ਹੈ। ਇਸ ਤਰ੍ਹਾਂ ਇਹ ਕਹਿੰਦੇ ਜਿਹੜਾ ਹੈ ਆਪਣਾ ਕੁਐਸ਼ਿੰਗ ਦਾ ਕੇਸ ਪਾਇਆ ਵੀ ਇਹ ਮੇਰੇ ਤੇ ਗਲਤ FIR ਹੋਈ, ਜਦੋਂ ਉਹਦਾ ਵੀ ਜਵਾਬ ਦਿੱਤਾ ਜਾਏਗਾ ਤਾਂ ਉਹ ਵੀ ਸਟੈਂਡ ਕਰੇਗੀ, ਕਿਉਂਕਿ ਹੁਣ ਦੇਖੋ ਇਹਦਾ ਸਿਵਲ ਸੂਟ ਵੀ ਚੱਲ ਰਿਹਾ ਹੈਗਾ ਤੇ ਇਹਦਾ ਚਲਾਨ ਵੀ ਪੇਸ਼ ਹੋ ਚੁੱਕਿਆ ਹੈਗਾ ਤੇ ਉੱਥੇ ਵੀ ਇਹਦੀਆਂ ਡੇਟਾਂ ਚੱਲ ਰਹੀਆਂ ਨੇ। ਇਹ ਤਾਂ ਸਿਰਫ ਕਿਆ ਹੈ, ਆਪਣੇ ਆਪ ਨੂੰ ਸੱਚਾ ਪੁੱਕਾ ਦਿਖਾਉਣ ਵਾਸਤੇ ਵੀ ਮੈਂ ਸੱਚਾ ਹਾਂ, ਸੱਚਾ ਕਿਤੇ ਨਹੀਂ ਹੈਗਾ। ਇਹਦਾ ਪੂਰਾ ਪਰਿਵਾਰ ਜਿਹੜਾ ਇਸ ਠੱਗੀ ਠੋਰੀ ਦੇ ਵਿੱਚ ਸ਼ਾਮਿਲ ਹੈ।
ਸਾਡੇ ਨਾਲ ਐਸਸੀਬੀਸੀ ਮਹਾਪੰਚਾਇਤ ਪੰਜਾਬ ਦੇ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਹੋਰਾਂ ਨੇ। ਕੁੰਬੜਾ ਸਾਹਿਬ, ਤੁਸੀਂ ਦੋਨੋਂ ਪੱਖਾਂ ਦੀਆਂ ਦਲੀਲਾਂ ਸੁਣੀਆਂ, ਤੁਸੀਂ ਕੀ ਨਿਚੋੜ ਕੱਢਿਆ ਇਸ ਕੇਸ?
ਬਹੁਤ ਹੀ ਸਤਿਕਾਰਯੋਗ, ਪਹਿਲਾਂ ਤੁਹਾਡੇ ਚੈਨਲ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਸਾਡੀ ਰੋਜ਼ ਹਰ ਰੋਜ਼ ਆਵਾਜ਼ ਜਿਹੜੀ ਹੈ ਸੁਣਦੇ ਰਹਿੰਦੇ ਤੇ ਪਬਲਿਕ ਤੱਕ ਪਹੁੰਚਾਉਣ ਦਾ ਬਹੁਤ ਵੱਡਾ ਯੋਗਦਾਨ ਪਾ ਰਹੇ। ਗੱਲ ਕਰ ਲਈ ਅੱਜ ਇਹਨਾਂ ਦੀ, ਓਮ ਪ੍ਰਕਾਸ਼ ਜੀ ਸਚਦੇਵਾ ਪਹਿਲਾਂ ਸਾਡੇ ਕੋਲ ਕਾਫੀ ਦਿਨ ਪਹਿਲਾਂ ਆਇਆ ਸੀ। ਉਹਨੇ ਆਪਣਾ ਪੱਖ ਦੱਸਿਆ ਵੀ ਮੇਰੇ ਨਾਲ ਧੋਖਾਧੜੀ ਹੋਈ, ਮੇਰੇ ਤੇ ਗਲਤ ਪਰਚਾ ਹੋਇਆ, ਮੈਂ 10 ਲੱਖ ਰੁਪਇਆ ਲਿਆ ਤਾਂ ਜੀ 10 ਮੋੜਤਾ, ਫਿਰ ਮੇਰੇ ਨਾਲ ਇਸ ਤਰ੍ਹਾਂ ਹੋਇਆ। ਪਰ ਪ੍ਰੈਸ ਰਾਹੀਂ ਤੁਸੀਂ ਉਹਦਾ ਬਿਆਨ ਜਿਹੜਾ ਵਰਸ਼ਨ ਬਿਆਨ ਪਾਇਆ SHO ਦਾ, ਪਰਚਾ ਦਰਜ ਕਿਵੇਂ ਕਰਿਆ ਜੀ? ਉਹਨਾਂ ਨੇ ਕਿਹਾ ਜੀ ਕਾਇਦਾ ਕਾਨੂੰਨ ਮੁਤਾਬਕ, ਰੂਲਾਂ ਮੁਤਾਬਕ ਪਰਚਾ ਹੋਇਆ। ਮੇਰਾ ਫਰਜ਼ ਨਹੀਂ ਸੀ ਮੈਂ ਇਹਨਾਂ ਨੂੰ ਜਾ ਕੇ ਪੁੱਛਦਾ, ਦੂਜੀ ਪਾਰਟੀ ਨੂੰ ਪੁੱਛਦਾ ਤਾਂ ਕਿ ਵੀ ਤੁਹਾਡੇ ਨਾਲ ਕੀ ਹੋਇਆ ਜੀ। ਇਹਨਾਂ ਨੇ ਜਦੋਂ ਤੁਹਾਡੇ ਰਾਹੀਂ ਇਹ ਪ੍ਰੈਸ ਰਾਹੀਂ ਵੀਡੀਓ ਮੂਵੀਆਂ ਦੇਖੀਆਂ ਨੇ, ਤੁਹਾਡੀਆਂ ਖਬਰਾਂ ਦੇਖੀਆਂ ਨੇ, ਇਹਨਾਂ ਨੇ ਮੇਰੇ ਤੱਕ ਪਹੁੰਚ ਕੀਤੀ ਤੇ ਮੇਰੇ ਕੋਲ ਆਏ ਵੀ ਪ੍ਰਧਾਨ ਜੀ ਤੁਹਾਨੂੰ ਅਸਲ ਗੱਲ ਨਹੀਂ ਉਹਨੇ ਦੱਸੀ, ਇਹ ਗੱਲ ਅਸਲ ਇਹ ਹੈ। ਤੇ ਜਿਹੜੀ ਬਿਆਨਾ ਹੋਇਆ ਸਿਰਫ 10 ਲੱਖ ਨਹੀਂ ਸੀ, 80 ਲੱਖ ਰੁਪਇਆ ਬਿਆਨਾ ਹੋਇਆ ਸੀ। ਜਿਹੜਾ ਅਸੀਂ 80-70 ਲੱਖ ਰੁਪਇਆ ਕੈਸ਼ ਦਿੰਦਾ ਉਹ ਉਹਨੂੰ ਮੁੱਕਰਨ ਨੂੰ ਫਿਰਦਾ।
ਜਦੋਂ ਬਿਆਨਾ ਹੁੰਦਾ ਹੈ 24 ਚ, ਫਿਰ ਉਹ ਬੰਦੇ ਨੂੰ 6 ਮਹੀਨੇ ਦਾ ਟਾਈਮ ਦਿੱਤਾ ਜਾਂਦਾ ਬਿਆਨੇ 'ਚ। 1.5 ਮਹੀਨੇ ਬਾਅਦ ਇੱਕ ਇਹਨਾਂ ਨੂੰ ਲੀਗਲ ਨੋਟਿਸ ਭੇਜ ਦਿੰਦਾ ਜੀ, ਤਾਂ ਕਿ ਜਿਹਦੇ ਮਤਲਬ ਬੰਦੇ ਦੀ ਮਨਸਾ ਖਰਾਬ ਹੁੰਦੀ ਹੈ, ਉਹ ਪਹਿਲਾਂ ਹੀ ਐਗਰੀ ਹੋ ਜਾਂਦਾ ਹੈ। 1.5 ਮਹੀਨੇ ਬਾਅਦ ਇੱਕ ਲੀਗਲ ਨੋਟਿਸ ਭੇਜ ਦਿੰਦਾ ਵੀ ਤੁਹਾਡੀ ਜਿਹੜੀ ਬਕਾਇਆ ਰਕਮ ਜੀ 70 ਲੱਖ ਉਹ ਆਈ ਨਹੀਂ ਮੇਰੇ ਕੋਲੇ, 10 ਲੱਖ ਆਈ ਵੀ ਹੈ ਜੀ, ਜੇਕਰ ਤਾਂ 70 ਨਹੀਂ ਦਿੰਦੇ। ਪਹਿਲਾਂ ਤਾਂ ਇਹਨਾਂ ਦੀ ਜਦੋਂ ਮਨਸਾ ਹੋਈ ਤਾਂ ਇਹਨਾਂ ਦੇ ਬੰਦੇ ਘਬਰਾ ਗਏ ਵੀ ਯਾਰ 70 ਲੱਖ ਦਾ ਜੇ ਮੁੱਕਰਨ ਲੱਗਿਆ, ਹਲੇ ਤਾਂ ਬਿਆਨਾ ਹੋਇਆ, ਟਾਈਮ ਪਿਆ। ਉਹ ਜਦੋਂ ਨਾ ਹੋਇਆ ਤਾਂ ਇਹਨਾਂ ਨੇ ਦੌੜ ਭੱਜ ਕਰੀ, ਪੁਲਿਸ ਕੰਪਲੀਟ ਕਰੀ ਹੈ, ਉਹਦੇ ਤੇ FIR ਵੀ ਦਰਜ ਹੋਈ ਹੈ ਸਾਰੀ, ਜਿਵੇਂ ਬਾਬੂ ਜੀ ਨੇ ਦੱਸਿਆ ਸ਼ਾਮ ਸੁੰਦਰ ਜੀ ਨੇ। ਤੇ ਦੂਜਾ ਅਪੀਲ ਦਲੀਲ ਕਰਨ ਵਾਸਤੇ ਲੋਅਰ ਕੋਰਟ ਤੋਂ ਲੈ ਕੇ session court, high court, supreme court ਤੱਕ ਗਿਆ। ਜੇ ਉਹ ਬੰਦਾ ਸੱਚਾ ਹੁੰਦਾ ਉਹਨੂੰ ਰਿਲੀਫ ਮਿਲਦੀ। ਜਦੋਂ ਉਹਦੇ ਡਾਕੂਮੈਂਟਾਂ 'ਚ ਕਸਰ ਦੀ ਕਮੀ ਦੀ ਤਾਂ ਇਹ ਜੱਜ ਨੂੰ ਜਿਹੜੀ ਹੈ ਮੱਤ ਦਿੱਤੀ ਹੈ। ਅਸੀਂ ਮਾਨਯੋਗ ਅਦਾਲਤ ਦਾ ਸਤਿਕਾਰ ਕਰਦੇ ਹਾਂ, ਚਾਹੇ ਲੋਅਰ ਕੋਰਟ ਹੋਏ, ਸੈਸ਼ਨ ਕੋਰਟ ਹੋਏ, ਹਾਈ ਕੋਰਟ ਹੋਏ। ਜਦੋਂ ਸਾਨੂੰ ਕਿਸੇ ਪਾਸੇ ਢੋਈ ਨਹੀਂ ਮਿਲਦੀ ਤਾਂ ਅਸੀਂ ਅਦਾਲਤ ਦਾ ਸਹਾਰਾ ਲੈਂਦੇ ਹਾਂ। ਜਦੋਂ ਅਦਾਲਤ ਜੇ ਕੋਈ ਸੱਚਾਈ ਹੋਊਗੀ ਤਾਂ ਉੱਥੇ ਖੜੂਗੀ। ਤਾਂ ਇੱਕ ਨਹੀਂ ਦੋ, ਦੋ ਨਹੀਂ ਚਾਰ, ਚਾਰ ਨਹੀਂ 10, ਜਦੋਂ ਬੰਦਾ ਗਲਤੀ ਤੇ ਗਲਤੀ ਕਰੀ ਜਾਂਦਾ ਤਾਂ ਕੋਰਟ ਦੇਖ ਲੈਂਦੀ ਵੀ ਇਹਦੀ ਮਨਸ਼ਾ ਕੀ ਹੈ। ਇਹ ਜਿਹੜੀਆਂ ਅਸਮਾਨੀ ਛੂੰਹਦੀਆਂ ਕੀਮਤਾਂ, ਜਿਹੜੀਆਂ ਮੈਂ ਮੋਹਾਲੀ ਜ਼ਿਲ੍ਹੇ ਦੀ ਗੱਲ ਕਰ ਲਈ, ਜਿਹੜਾ ਗੱਜੂ ਖੇੜਾ ਪਿੰਡ ਹੈ, ਮਾਣਕਪੁਰ ਹੈ, ਇਹ ਸਾਰੀਆਂ ਆਪਣੇ ਜ਼ਿਲ੍ਹਾ ਮੋਹਾਲੀ ਚ ਆ ਗਈਆਂ। ਇਹ ਵੀ ਗੱਲ ਜਿਵੇਂ ਕੱਲ ਕਰੀ ਹੈ, ਫੇਰ ਕਰੀ ਪਹਿਲਾਂ, ਉਹ ਵੀ ਇਸੇ ਤਰ੍ਹਾਂ। ਪਰ ਉਹਨੇ ਬੰਦੇ ਨੇ ਜਿਹੜਾ ਅਸਲ ਦਾ ਸਾਤੋਂ ਛਪਾਈ ਹੈ ਵੀ ਮੇਰੇ ਕੋਲ ਕੇਵਲ ਤਾਂ ਕੇਵਲ 10 ਲੱਖ ਆਇਆ, 80 ਨਹੀਂ ਆਇਆ। ਬਾਬੂ ਜੀ ਨੇ ਕਰਤਾ ਵੀ ਉਹਦੇ ਘਰ ਵਾਲੀ ਤੇ ਉਹਦੀ ਭੈਣ ਸਿਸਟਰ ਸਾਈਨ ਕਰ ਰਹੀ, ਫਿਰ ਕੋਰਟ 'ਚ ਸਟੇਟਮੈਂਟ ਦੇ ਰਹੇ ਵੀ ਹਾਂਜੀ ਸਾਡੇ ਕੋਲੇ 80 ਲੱਖ ਆਇਆ। 10 ਲੱਖ ਦਾ ਲੀਗਲ ਨੋਟਿਸ ਦੇ ਰਹੇ, 80 ਲੱਖ ਦਾ ਬਿਆਨਾ ਕਰੀ ਬੈਠੇ, 80 ਫਿਰ ਕੋਰਟ 'ਚ ਮੰਨ ਰਹੇ। ਦੱਸੋ ਉੱਥੇ ਬਸ ਸਿਰਫ ਤਿੰਨ ਚੀਜ਼ਾਂ ਇਹ ਦੇਖਣ ਦੀ ਲੋੜ ਹੈ, ਬਾਕੀ ਨਹੀਂ ਹੈ। ਜਦੋਂ ਇਹ ਸਾਰਾ ਕੁਝ ਕੋਰਟ ਨੇ ਦੇਖਿਆ ਤਾਂ ਉਹਨੂੰ ਅਰੈਸਟ ਪਹਿਲਾਂ ਵੀ 2-2.5 ਮਹੀਨੇ ਸ਼ਾਇਦ ਜੇਲ੍ਹ 'ਚ ਰਿਹਾ, ਫਿਰ ਬਾਅਦ 'ਚ ਵੀ ਰਿਹਾ। ਤੇ ਕੱਲ ਵੀ ਮੇਰੇ ਨਾਲ ਗੱਲ ਹੋਈ ਸੀ ਵੀ ਇਸ ਤਰ੍ਹਾਂ, ਮੈਂ ਕਿਹਾ ਤੂੰ ਨਾ 80 ਲੱਖ ਵਾਲੀ ਗੱਲ ਸਾਡੇ ਕੋਲ ਝੂਠ ਕਰ ਗਿਆ, ਤੂੰ ਕਿਹਾ ਮੇਰੇ ਕੋਲ 10 ਲੱਖ ਆਇਆ, ਪਰ ਬਾਬੂ ਜੀ ਤਾਂ ਲਈ ਰਿਹਾ। ਅੱਛਾ, ਜਦੋਂ ਇਹਨਾਂ ਨੇ ਹਾਜ਼ਰੀ ਪਵਾਈ ਹੈ, ਬਾਬੂ ਜੀ ਡਰਾਫਟ ਬਣਾ ਕੇ ਲੈ ਗਏ। ਜਦੋਂ ਡਰਾਫਟ ਬਣਾ ਕੇ ਲੈ ਗਏ, ਕੋਰਟ ਦੇ ਹੁਕਮਾਂ ਮੁਤਾਬਕ ਰਜਿਸਟਰੀ ਨਹੀਂ ਕਰਾਈ। ਜਦੋਂ ਪਹਿਲੀ ਤਰੀਕ ਨੂੰ ਕੋਰਟ ਨੇ ਕਿਹਾ ਵੀ ਤੁਸੀਂ 5 ਨੂੰ ਨਹੀਂ, ਤੁਸੀਂ ਪਹਿਲੀ ਤਰੀਕ ਨੂੰ ਰਜਿਸਟਰੀ ਕਰਾਓ, 5 ਨੂੰ ਕੋਰਟ ਦੇ ਹੁਕਮਾਂ ਮੁਤਾਬਕ ਰਜਿਸਟਰੀ ਨਹੀਂ ਕਰਾ ਰਿਹਾ, ਤਾਂ ਉਹਦੇ ਖਿਲਾਫ ਜਿਹੜੀ ਹੈ ਸਾਰੀ ਕਾਰਵਾਈ ਚੱਲਣ ਯੋਗ ਹੈ। ਤੇ ਅੱਜ ਬਾਬੂ ਜੀ ਨੇ ਤੁਹਾਡੇ ਰਾਹੀਂ ਸਾਰੀ ਗੱਲ ਦੱਸੀ ਹੈ। ਅਸੀਂ ਇਹ ਕਹਿੰਦੇ ਵੀ ਆਪਣੇ ਅਸਲ ਤੱਥ ਛਪਾ ਕੇ ਕੋਈ ਵੀ ਪਾਰਟੀ ਇਹ ਨਾ ਹੋਵੇ ਮੈਨੂੰ ਕਿਸੇ ਪਾਸੇ ਰਿਲੀਫ ਮਿਲ ਜੂਗੀ। ਜੇ ਕੋਰਟ 'ਚ ਤਾਂ ਉੱਥੋਂ ਦੱਸੋ ਕੀ ਹੱਲ, ਇੱਥੋਂ ਤਾਂ ਸਭ ਤੋਂ ਛਪਾ ਲਾਂਗੇ, ਪਰ ਕੋਰਟ 'ਚ ਤਾਂ ਨਹੀਂ ਛਪਾ ਸਕਦਾ ਬੰਦਾ। ਕੋਰਟ 'ਚ ਦੱਸੋ ਕਿਵੇਂ ਛਪਾਉਂਗੇ ਅਸਲ ਤੱਥ? ਤੇ ਸਾਰੀ ਜਿਹੜੀ ਕਾਰਵਾਈ ਹੈ ਉਹ ਪ੍ਰੋਪਰ ਬਾਬੂ ਜੀ ਨੇ ਦੱਸੀ ਹੈ ਵੀ ਠੱਗੀ ਮਾਰਨ ਦੇ ਮਨਸਾ 'ਚ ਦੀ, ਜੇ ਠੱਗੀ ਮਾਰਨ ਦੀ ਮਨਸਾ 'ਚ ਤਾਂ ਉਹਦੇ ਖਿਲਾਫ ਕਾਰਵਾਈ ਵੀ ਬਣਦੀ ਹੈ। ਤੇ ਬਾਬੂ ਜੀ ਦੇ ਅਸੀਂ ਇਹੀ ਕਰਦੇ ਹਾਂ ਪ੍ਰਸ਼ਾਸਨ ਨੂੰ, ਅਨੁਸ਼ਾਸਨ ਨੂੰ, ਮਾਨਯੋਗ ਅਦਾਲਤ ਤੋਂ, ਹਲੇ ਕੇਸ ਹਾਈ ਕੋਰਟ ਸੁਣਾਈ ਦੀ ਨੇ, ਇਹੀ ਉਮੀਦ ਰੱਖਦੇ ਹਾਂ ਵੀ ਜਿਹੜਾ ਇਹਨਾਂ ਦਾ ਸੌਦਾ ਹੋਇਆ ਸਿਰੇ ਚੜ੍ਹ ਜੇ, ਜਿਹੜਾ ਨਾ ਬਿਆਨਾ ਹੋਇਆ ਉਹਨੂੰ ਪੇਮੈਂਟ ਜਮ੍ਹਾਂ ਕਰਾ ਕੇ ਰਜਿਸਟਰੀ ਹੋਣੀ ਚਾਹੀਦੀ ਹੈ। ਅਜਿਹਾ ਬੰਦਾ ਅੱਗੇ ਵਾਸਤੇ ਕਿਸੇ ਵੀ ਨਾਲ ਜਦੋਂ ਉਹਦੀ ਤਮੰਨਾ ਤਾਂ ਵਿਗੜੀ ਹੈ, ਤਾਂ ਕਿ ਜਦੋਂ ਉਹ ਤੋਂ ਬਾਅਦ ਵੀ ਜ਼ਮੀਨ ਦੀਆਂ ਰੇਟਾਂ ਜਿਹੜੇ ਕੀਮਤਾਂ 'ਚ ਬਹੁਤ ਵਾਧਾ ਹੋਇਆ, ਇਸ ਕਰਕੇ ਉਹ ਬੰਦਾ ਜਿਹੜਾ ਮੁੱਕਰਨਾ ਚਾਹੁੰਦਾ ਸੀ।
ਹੁਣ ਸਰ ਕੀ ਮੰਨਦੇ, ਤੁਹਾਡੇ ਕੋਲ ਰੋਜ਼ ਹਰ ਰੋਜ਼ ਕੋਈ ਨਾ ਕੋਈ ਕੇਸ ਨਵਾਂ ਇਦਾਂ ਦਾ ਆਉਂਦਾ ਰਹਿੰਦਾ, ਖਾਸ ਕਰਕੇ ਪ੍ਰਾਪਰਟੀਆਂ ਦੇ। ਇਹ ਲੱਗਦਾ ਹੈ ਕਿ ਇਹ ਜੋ ਪ੍ਰਾਪਰਟੀ ਰੇਟ ਵਧੇ ਉਹਨਾਂ ਕਰਕੇ ਜ਼ਿਆਦਾ ਠੱਗੀ ਠੋਰੀ ਹੋ ਰਹੇ ਨੇ ਜਾਂ ਫਿਰ ਪ੍ਰਸ਼ਾਸਨ ਦੀ ਨਲਾਇਕੀ ਸਮਝਦੇ?
ਪ੍ਰਸ਼ਾਸਨ ਇਸ ਤਰ੍ਹਾਂ ਹਰ ਇੱਕ ਬੰਦਾ ਜੇ 24 ਘੰਟੇ 'ਚ ਅਮੀਰ ਬਣਨ ਨੂੰ ਫਿਰਦਾ ਹੈ, ਚਾਹੇ ਉਹ ਠੱਗੀ ਠੋਰੀ ਮਾਰ ਕੇ, ਚਾਹੇ ਕਿਸੇ ਤਰ੍ਹਾਂ। ਪ੍ਰਸ਼ਾਸਨ ਸਾਡਾ ਇੱਕ ਥਾਣੇ ਤੋਂ ਲੈ ਕੇ ਐਸਐਸਪੀ, ਡੀਜੀਪੀ ਤੱਕ ਕੁੰਭਕਰਨੀ ਨੀਂਦ ਪਏ ਨੇ। ਜਿਹੜੀ ਡਿਊਟੀ ਐਸਐਚਓ ਦੀ ਹੈ ਹਲਕੇ ਦੀ, ਉਸ ਏਰੀਏ 'ਚ ਕ੍ਰਾਈਮ ਹੁੰਦਾ, ਉਹ ਐਸਐਚਓ ਦੀ ਡਿਊਟੀ ਹੈ ਕਾਰਵਾਈ ਕਰੇ। ਉਹ ਤੋਂ ਬਾਅਦ ਜੇ ਐਸਐਚਓ ਦੇ ਉੱਪਰ ਆ ਜਾਂਦਾ ਤਾਂ ਡੀਐਸਪੀ ਬੈਠਿਆ, ਡੀਐਸਪੀ ਤੋਂ ਉੱਪਰ ਐਸਪੀ ਬੈਠਿਆ, ਐਸਪੀ ਤੋਂ ਉੱਪਰ ਐਸਐਸਪੀ ਬੈਠਿਆ, ਆਈਜੀ, ਡੀਆਈਜੀ, ਉਹਨਾਂ ਦੇ ਆਪਣੇ ਰੈਂਕ ਮੁਤਾਬਕ। ਪਰ ਲੋਕ ਆਪਣੀ ਜਿਹੜੀ ਡਿਊਟੀ ਹੈ ਉਹ ਨਾ ਐਸਡੀਐਮ, ਨਾ ਤਹਿਸੀਲਦਾਰ, ਨਾ ਡੀਸੀ, ਨਾ ਏਡੀਸੀ, ਨਾ ਇਹ ਦੂਜਾ ਸਾਰਾ ਜਿਹੜਾ ਹੈਗਾ ਨਿਵੇਸਲਾ ਹੋਈ ਬੈਠਿਆ, ਜਿਸ ਕਰਕੇ ਲੋਕਾਂ ਨੂੰ ਖੱਜਲ ਖੁਆਰ ਹੋਣਾ ਪੈਂਦਾ ਹੈ ਤੇ ਲੋਕਾਂ ਨੂੰ ਪਾਗਲਾਂ ਵਾਂਗੂ ਕਦੇ ਕਿਸੇ ਕੋਰਟ 'ਚ ਚਲੇ ਜਾਓ, ਕਦੇ ਕਿਸੇ ਕੋਰਟ 'ਚ ਚਲੇ ਜਾਓ। ਮਹਿੰਗਾ ਜਿਹੜਾ ਕਾਨੂੰਨ ਹੈਗਾ, ਜਿਹੜਾ ਇਨਸਾਫ ਨਿਆਂ ਬਹੁਤ ਮਹਿੰਗਾ ਤੇ ਡਿਲੇ ਮਿਲਦਾ, ਬਹੁਤ ਲੰਬਾ ਮਿਲਦਾ। ਇਹਨਾਂ ਦਾ ਕੰਮ ਹੁੰਦਾ ਜਦੋਂ ਤੁਰੰਤ ਕਾਰਵਾਈ ਕਰਨੀ, ਪਰ ਲੇਕਿਨ ਜਿਹੜਾ ਇਹਨਾਂ ਦੀ ਕਮੀ ਪੇਸ਼ੀ ਕਰਕੇ, ਇਹਨਾਂ ਦੀ ਨਾਕਾਮੀ ਕਰਕੇ ਇਹ ਸਾਰਾ ਜਿਹੜਾ ਹੈਗਾ ਢਾਂਚਾ ਖਰਾਬ ਹੁੰਦਾ ਜਾ ਰਿਹਾ ਦਿਨ ਪ੍ਰਤੀ ਦਿਨ। ਸਾਡੇ ਜਿਹੜੇ ਪੋਲੀਟੀਕਲ ਲੋਕ ਨੇ, ਹਲਕੇ ਦਾ ਐਮਐਲਏ ਹੈ, ਐਮਪੀ ਹੈ, ਉਹ ਸ਼ਾਇਦ ਕੀ ਉਹਨਾਂ ਨਾਲ ਗੱਠ ਹੈ, ਉਹ ਕਿਸੇ ਅਫਸਰਾਂ ਦੀ ਖਿੱਚ ਖਿਚਾਈ ਨਹੀਂ ਕਰਦਾ, ਤਾਂ ਕਿ ਸਾਡਾ ਜਿਹੜਾ ਕ੍ਰਾਈਮ ਉਹ ਵੱਧ ਰਿਹਾ ਦਿਨ ਪ੍ਰਤੀ ਦਿਨ।
ਬਹੁਤ ਧੰਨਵਾਦ ਜੀ। ਸੋ ਇਸ ਕੇਸ ਬਾਰੇ ਆਪਣੀ ਪ੍ਰਤੀਕਿਰਿਆ ਸਾਡੇ ਨਾਲ ਜਰੂਰ ਸਾਂਝੀ ਕਰਿਓ। ਕੈਮਰਾਮੈਨ ਸੰਦੀਪ ਦੇ ਨਾਲ ਮੈਂ ਹਰਮਨ ਮੀਆਂਪੁਰੀ, DISHAA UPDATES news, Mohali.